ਆ ਜਿਹੜੇ ਬੰਦੇ ਨੂੰ ਗੱਡੀ ਵਿੱਚ ਲੋਡ ਕਰ ਰਹੇ ਆ, ਇਹਦੇ ਬਾਰੇ ਜਾਣਕਾਰੀ ਦੇ ਦਈਏ, ਕਾਰਨ ਕੀ ਬਣਿਆ, ਕਿਉਂ ਚੁੱਕ ਕੇ ਇਸ ਨੂੰ ਗੱਡੀ ਵਿੱਚ ਪਾਇਆ ਜਾ ਰਿਹਾ। ਆ ਤਸਵੀਰਾਂ ਵੇਖੋ ਤੁਸੀਂ ਕਿ ਬੰਦੇ ਨੂੰ ਚੁੱਕ ਕੇ ਗੱਡੀ ਦੇ ਵਿੱਚ ਪਾਇਆ ਜਾ ਰਿਹਾ। ਔਰ ਗੱਡੀ ਕਿਹੜੀ ਹੈ? ਐਸਐਸਐਫ ਦੀ ਟੀਮ ਹੈ, ਜੋ ਪੁਲਿਸ ਨੇ ਸੜਕ ਸੁਰੱਖਿਆ ਟੀਮ ਬਣਾਈ ਹੈ, ਜੋ ਕ- ਸਰਕਾਰ ਨੇ ਪਿਛਲੇ ਸਮੇਂ ਸ਼ੁਰੂ ਕੀਤੀ ਸੀ। ਉਹੀ ਟੀਮ ਲਗਾਤਾਰ ਇਹਨਾਂ ਨੌਜਵਾਨਾਂ ਨੂੰ ਜਾਂ ਉਹਨਾਂ ਭੈਣਾਂ ਨੂੰ, ਉਹਨਾਂ ਬੀਬੀਆਂ ਨੂੰ ਜਿਨ੍ਹਾਂ ਦਾ ਕੋਈ ਇਨਸੀਡੈਂਟ ਵਾਪਰਦਾ, ਉਹਨਾਂ ਨੂੰ ਚੁੱਕ ਕੇ ਗੱਡੀ ਦੇ ਵਿੱਚ ਪਾ ਕੇ ਹਸਪੀਟਲ ਪਹੁੰਚਾਇਆ ਜਾਂਦਾ ਹੈ। ਹੁਣ ਦੱਸ ਦਈਏ ਕਿ ਇਹਨਾਂ ਦਾ ਕਾਰਨ ਕੀ ਬਣਿਆ, ਇਹ ਕਿਉਂ ਹਸਪੀਟਲ ਦੇ ਕ- ਵਿੱਚ ਰਾਹ ਪੈ ਗਏ ਆ, ਕਿਉਂ ਇਹਨਾਂ ਨੂੰ ਗੱਡੀ 'ਚ ਪਾਇਆ ਗਿਆ, ਹਸਪੀਟਲ ਜਾਣਾ ਪਿਆ। ਕਿਉਂਕਿ ਇਹਨਾਂ ਦੋਨਾਂ ਦੀ ਗਲਤੀ ਸੀ। ਇੱਕ ਤਰਫ ਤੋਂ ਸਕੂਟਰੀ ਆ ਰਹੀ ਸੀ, ਇੱਕ ਤਰਫ ਤੋਂ ਇਹ ਮੋਟਰਸਾਈਕਲ ਤੇ ਜਾ ਰਹੇ ਸੀ ਔਰ ਦੋਨਾਂ ਨੇ ਮ- ਫੋਨ ਖੋਲੇ ਹੋਏ ਸੀ, ਦੋਨੋਂ ਫੋਨ ਵੱਲ ਵੇਖ ਰਹੇ ਸੀ, ਤਾਂ ਰੋਡ ਦੇ ਸੈਂਟਰ ਵਿੱਚ ਆ ਕੇ ਦੋਵਾਂ ਦੀ ਟੱਕਰ ਹੋ ਗਈ। ਦੋਨਾਂ ਨੂੰ ਖਿਆਲ ਹੀ ਨਹੀਂ ਰਿਹਾ ਕਿ ਸਾਡਾ ਮੋਟਰਸਾਈਕਲ ਕਿੱਧਰ ਜਾ ਰਿਹਾ ਤੇ ਸਕੂਟਰੀ ਵਾਲੀਆਂ ਨੂੰ ਵੀ ਖਿਆਲ ਨਹੀਂ ਰਿਹਾ ਕਿ ਸਾਡੀ ਸਕੂਟਰੀ ਕਿੱਧਰ ਜਾ ਰਹੀ ਹੈ। ਸਕੂਟਰੀ ਚਲਾਉਣ ਵਾਲੇ ਵੀ ਜਿਹੜੇ ਆ, ਉਹ ਵੀ ਫੋਨ ਵੇਖ ਰਹੇ ਸੀ ਤੇ ਮੋਟਰਸਾਈਕਲ ਚਲਾਉਣ ਵਾਲੇ ਵੀ ਫੋਨ ਵੇਖ ਰਹੇ ਸੀ। ਹੁਣ ਦੋਨਾਂ ਦੀ ਟੱਕਰ ਹੋਈ ਆ ਤੇ ਦੋਨੇ ਜਿਹੜੇ ਆ ਖੁਸ਼ੀ ਮੰਗਲ ਦੋਨੋਂ ਹੀ ਹਸਪੀਟਲ ਜਾ ਰਹੇ ਆ ਔਰ ਜਿਹੜੇ ਸਕੂਟਰੀ ਵਾਲੇ ਆ, ਉਹ ਤਾਂ ਪਹਿਲਾਂ ਚਲੇ ਗਏ। ਹੁਣ ਇਹਨਾਂ ਨੂੰ ਗੱਡੀ ਵਿੱਚ ਪਾ ਕੇ ਐਸਐਸਐਫ ਦੀ ਟੀਮ ਆਈ ਆ। ਇਹ ਪੁਲਿਸ ਦੀ ਟੀਮ ਜਿਹੜੀ ਆ, ਨਵੀਂ ਸੜਕ ਸੁਰੱਖਿਆ ਟੀਮ ਬਣਾਈ ਆ ਸਰਕਾਰ ਨੇ, ਇਹਦਾ ਬੜਾ ਧੰਨਵਾਦ ਹੈ ਕਿ ਇਹ ਰਾਤ ਦਿਨ ਉਸੇ ਵੇਲੇ ਪਹੁੰਚ ਜਾਂਦੇ ਆ ਜਿੱਥੇ ਕੋਈ ਹਾਦਸਾ ਵਾਪਰਦਾ। ਤਾਂ ਹੁਣ ਤੁਸੀਂ ਤਸਵੀਰਾਂ ਵੇਖੋ ਕਿ ਇਹ ਤੁਹਾਨੂੰ ਦੱਸ ਦਈਏ ਕਿ ਛਾਲਿਆਂ ਤੋਂ ਜਦੋਂ ਤੁਸੀਂ ਗੁਰਦਾਸਪੁਰ ਨੂੰ ਆਉਂਦੇ ਹੋ, ਜਿਵੇਂ ਹੀ ਮੁਕੇਰੀਆਂ ਤੋਂ ਛਾਲਿਆਂ ਆਉਂਦੇ ਹੋ, ਛਾਲਿਆਂ ਤੋਂ ਥੋੜੀ ਜਿਹੀ ਅੱਗੇ ਆ ਕੇ ਗੁਰਦਾਸਪੁਰ ਦੀ ਤਰਫ ਇੱਥੇ ਇਹ ਹਾਦਸਾ ਵਾਪਰਿਆ ਪੰਪ ਦੇ ਸਾਹਮਣੇ ਔਰ ਇੱਕ ਵਰਕਸ਼ਾਪ ਹੈ ਕੋਲ। ਔਰ ਇਹ ਦੋਨਾਂ ਦੇ ਇੱਕ ਦਾ ਇਹ ਮੋਟਰਸਾਈਕਲ ਲੱਗਾ। ਹੁਣ ਦੂਸਰੀ ਤੁਹਾਨੂੰ ਸਕੂਟਰੀ ਦੀਆਂ ਤਸਵੀਰਾਂ ਵਿਖਾ ਦਿੰਨੇ ਆ। ਇੱਕ ਦੇ ਉੱਤੇ ਦੱਸਦੇ ਆ ਕਿ ਦੋ ਬੀਬੀਆਂ ਸੀ, ਤਾਂ ਇੱਕ ਦੇ ਉੱਤੇ ਦੋ ਬੰਦੇ ਸੀਗੇ ਮੋਟਰਸਾਈਕਲ ਤੇ। ਔਰ ਇਹ ਦੋਨਾਂ ਦੀ ਆਪਸ ਵਿੱਚ ਇਸ ਕਰਕੇ ਟੱਕਰ ਹੋ ਗਈ ਆ ਕਿ ਦੋਨੋਂ ਮੋਬਾਈਲ ਹੀ ਵੇਖ ਰਹੇ ਸੀ। ਗਲਤੀ ਕਿਸੇ ਦੀ ਵੀ ਨਹੀਂ ਆ ਕਿ ਗਲਤੀ ਕਿਸੇ ਨੇ, ਆਹ ਸਕੂਟਰੀ ਆ ਕਿਸੇ ਬੀਬੀਆਂ ਦੀ, ਔਰ ਜਿਹਦੇ ਕਰਕੇ ਸੱਟਾਂ ਦਾ ਬਚਾਅ ਆ, ਰਗੜਾਂ ਜ਼ਰੂਰ ਲੱਗੀਆਂ ਇਹਨਾਂ ਦੇ ਔਰ ਦੋਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ। ਔਰ ਅਕਸਰ ਹੀ ਨੱਬੇ ਪਰਸੈਂਟ ਲੋਕ ਇਸ ਵੇਲੇ ਜੇ ਕਾਰ ਚਲਾਉਂਦੇ ਆ ਤਾਂ ਫੋਨ ਤੇ ਲੱਗੇ ਹੁੰਦੇ ਆ, ਫੋਨ ਵੇਖ ਰਹੇ ਹੁੰਦੇ ਆ, ਤੇ ਜੇ ਮੋਟਰਸਾਈਕਲ ਬਾਈਕ ਚਲਾਉਂਦੇ ਆ ਤਾਂ ਵੀ ਮੋਟਰ- ਅਹ ਜੋ ਫੋਨ ਆ ਉਸ ਨੂੰ ਵੇਖਿਆ ਜਾਂਦਾ। ਤੁਸੀਂ ਕਿਵੇਂ ਵੇਖਦੇ ਹੋ, ਵਾਕਈ ਇਸ ਤਰ੍ਹਾਂ ਹੁੰਦਾ ਜਾਂ ਨਹੀਂ ਹੁੰਦਾ? ਜ਼ਿਆਦਾਤਰ ਤੁਸੀਂ ਮੋਬਾਈਲ ਵੱਲ ਧਿਆਨ ਰੱਖਦੇ ਹੋ ਤਾਂ ਤੁਹਾਡਾ ਜੋ ਬੈਲੈਂਸ ਹੈ ਉਹ ਅਪਸੈਟ ਹੋ ਜਾਂਦਾ ਹੈ। ਇਸ ਕਰਕੇ ਇਹ ਤਸਵੀਰਾਂ ਤੁਹਾਡੇ ਸਾਹਮਣੇ ਆ ਰਹੀਆਂ ਔਰ ਤੁਸੀਂ ਕਿਵੇਂ ਕ- ਵੇਖਦੇ ਹੋ, ਕਮੈਂਟ ਜ਼ਰੂਰ ਕਰੋ ਔਰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।